ਅਸੀਂ ਜਿਹੜਾ ਅਨੁਸੂਚਿਤ ਜਾਤੀ ਕੇਂਦਰ ਉਹਦੇ ਖਿਲਾਫ ਜਿਹੜਾ ਮੰਗ ਪੱਤਰ ਦੇਣ ਜਾ ਰਹੇ ਸੀਗੇ, ਉਹਨੂੰ ਜਿਹੜਾ ਰੋਕਣ ਦੇ ਉੱਪਰ ਕੁਝ ਜਿਹੜੇ CID ਦੇ ਮੁਲਾਜ਼ਮ ਨੇ ਗੇਟ ਲਾ ਕੇ ਸਾਨੂੰ ਜ਼ਬਰਦਸਤੀ ਉੱਥੇ ਰੋਕਣ ਦੇ ਉੱਪਰ ਅਸੀਂ ਸਖਤ ਇਤਰਾਜ਼ ਜਤਾਇਆ ਗਾ, ਜਿਹਦੇ ਵਿੱਚੋਂ ਦਲਿਤ ਦਾਸਤਾ ਵਿਰੋਧੀ ਅੰਦੋਲਨ ਵੱਲੋਂ ਜਿਹੜਾ ਹੈਗਾ ਪੂਰੇ ਸੂਬਾ ਪੱਧਰੀ ਜਿਹੜਾ ਪ੍ਰੋਗਰਾਮ ਉਲੀਕਣ ਦਾ ਜਿਹੜਾ ਫੈਸਲਾ ਕੀਤਾ ਗਿਆ ਗਾ, ਜਿਹਦਾ ਕੁਝ ਦਿਨਾਂ ਦੇ ਬਾਅਦ ਅਸੀਂ ਜਿਹੜਾ ਹੈਗਾ ਫੇਰ ਇੱਕ ਮਾਨਸਾ ਦੇ ਵਿੱਚ ਜਿਹੜਾ ਵੱਡਾ ਇਕੱਠ ਕਰਕੇ ਇਸ ਮੰਗ ਪੱਤਰ ਨੂੰ ਜਿਹੜਾ ਦੇਣ ਦਾ ਪ੍ਰੋਗਰਾਮ ਉਲੀਕਾਂਗੇ। ਅੱਜ ਜਿਹੜਾ ਇਸ ਮੰਗ ਪੱਤਰ ਨੂੰ ਦੇਣ ਤੋਂ ਰੋਕਣਾ, ਜਿਹੜਾ ਸੰਵਿਧਾਨ ਦੇ ਵਿੱਚੋਂ ਸਾਡੀ ਜਿਹੜੀ ਬਰਾਬਰਤਾ ਉਸ ਨੂੰ ਖਤਮ ਕਰਨਾ, ਜਿਹੜਾ ਇਸ ਗੱਲ ਦੀ ਅਗਵਾਈ ਆ ਗਈ, ਕਿਉਂਕਿ ਜਿਹੜਾ ਜੇ ਅੱਜ ਇੱਕ ਜਥੇਬੰਦੀ ਦੇ ਜਿਹੜੇ ਨੁਮਾਇੰਦਿਆਂ ਨੂੰ ਮੰਗ ਪੱਤਰ ਦੇਣ ਤੋਂ ਰੋਕਿਆ ਜਾਂਦਾ ਗਾ, ਤਾਂ ਇੱਥੇ ਜਿਹੜੇ ਆਮ ਗਰੀਬ ਲੋਕ ਇੱਥੇ ਜਿਹੜੇ ਮੰਗ ਪੱਤਰ ਦੇਣ ਆਉਂਦੇ ਆ, ਤਾਂ ਇੱਥੇ ਪਤਾ ਨਹੀਂ ਵਿਚਾਰੇ ਕਿੰਨੇ ਕੁ ਹਰ ਰੋਜ਼ ਲੋਕ ਇੱਥੋਂ ਮੁੜਦੇ ਹੋਣਗੇ। ਕੋਈ ਤਾਂ ਆਪਣੇ ਕੰਮ ਦੀਆਂ ਦਰਖਾਸਤਾਂ ਦੇਣ ਆਉਂਦਾ ਜਾਂ ਕੋਈ ਹੋਰ ਜਿਹੜਾ ਇੱਥੇ ਆਪਣੇ ਕੰਮ ਲਈ ਆਉਂਦਾ। ਜਿਹੜਾ ਸਰੇਆਮ ਦਲਿਤ ਸਮਾਜ ਨਾਲ ਜਿਹੜਾ ਹੈਗਾ ਧੱਕਾ ਗਾ, ਇਸ ਧੱਕੇ ਦੇ ਖਿਲਾਫ ਜਿਹੜਾ ਇਹਦਾ ਪੂਰਾ ਸੰਘਰਸ਼ ਵਿੱਢਿਆ ਜਾਵੇਗਾ। ਅੱਜ ਇਹ ਵੀ ਸਮਾਜ ਦੇ ਨਾਲ ਅਨੁਸੂਚਿਤ ਜਾਤੀ ਦੇ ਲੋਕ ਵਿਤਕਰਾ ਗਾ। ਜੇ ਗੱਲ ਕਰੀਏ ਇੱਥੇ ਮੰਗ ਪੱਤਰ ਦੇਣ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਉਂਦੀਆਂ ਨੇ, ਉਹਨਾਂ ਦਾ ਅਧਿਕਾਰ ਆ ਆਪਣੀ ਲੜਾਈ ਲੜਨਾ, ਔਰ ਪਰ ਜਿਹੜਾ ਇੱਥੇ ਅੱਗੇ ਜਾਣਾ ਜਾਂ ਉਹਨਾਂ ਨੂੰ ਕਿਤੇ ਵੀ ਰੋਕਣਾ, ਇੱਥੇ ਵੀ ਇੱਕ ਜਾਤੀ ਦੇ ਆਧਾਰ ਤੇ ਜਿਹੜਾ ਇਹ ਮੁੱਦਾ ਬਣਿਆ ਹੋਇਆ ਗਾ। ਪਰ ਜਿਹੜੇ ਦਲਿਤ ਸਮਾਜ ਦੇ ਲੋਕ ਜਾਂ ਅਨੁਸੂਚਿਤ ਜਾਤੀ ਦੇ ਲੋਕ ਨੇ, ਉਹਨਾਂ ਦੀ ਅਗਵਾਈ ਕਰਨ ਵਾਲੇ ਲੋਕਾਂ ਨੂੰ ਜਿਹੜਾ ਉਹਨਾਂ ਉੱਪਰ ਪਾਬੰਦੀਆਂ ਲਾਈਆਂ ਜਾਂਦੀਆਂ ਨੇ ਵੀ ਤੁਸੀਂ ਇੰਨੇ ਬੰਦੇ ਜਾਓ ਜਾਂ ਇੱਥੇ ਰੋਕੋ। ਹਾਲਾਂਕਿ ਜਿਹੜੀ ਰੋਕਣ ਦੀ ਡਿਊਟੀ ਜਿਹੜੀ ਪੁਲਿਸ ਦੀ ਬਣਦੀ ਹੁੰਦੀ ਹੈਗੀ, CID ਦਾ ਕੰਮ ਜਿਹੜਾ ਉਹਨਾਂ ਨੂੰ ਸਿਰਫ ਇਨਫੋਰਮੇਸ਼ਨ ਦੇਣਾ ਹੁੰਦਾ ਗਾ। ਪਰ ਇੱਥੇ ਜਦੋਂ ਸਾਡਾ ਮੰਗ ਪੱਤਰ ਅੱਜ ਇੱਕ ਮੁਲਾਜ਼ਮ ਨੇ ਪੜ੍ਹਿਆ ਕਿ ਅਸੀਂ ਇੱਕ ਦਲਿਤ ਸਮਾਜ ਦੇ, ਅਸੀਂ ਉਹ ਵਿਚਾਰੇ ਲੋਕ ਜਿਹੜੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਾਲਣ ਪੋਸ਼ਣ ਕਰਦੇ ਆ, ਉਹਨਾਂ ਬੰਨਿਓ ਇੱਕ ਮੰਗ ਪੱਤਰ ਜਾ ਰਿਹਾ ਸੀਗਾ ਭਾਰਤ ਦੇ ਜਿਹੜੇ ਰਾਸ਼ਟਰਪਤੀ ਨੂੰ। ਪਰ ਉਹਨਾਂ ਨੇ ਜਦੋਂ ਇਸ ਮੰਗ ਪੱਤਰ ਨੂੰ ਪੜ੍ਹਿਆ ਤਾਂ ਉਹ ਪੜ੍ਹਨ ਤੋਂ ਬਾਅਦ ਉਸ ਨੇ ਜਿਹੜਾ ਇਸ ਮੰਗ ਪੱਤਰ ਦਾ ਸਖਤ ਵਿਰੋਧ ਕੀਤਾ, ਜਦੋਂ ਕਿ ਇਸ ਮੁਲਕ ਦੇ ਵਿੱਚ, ਭਾਰਤ ਦੇ ਵਿੱਚ, ਭਾਰਤ ਦੇ ਸੰਵਿਧਾਨ ਦੇ ਮੁਤਾਬਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ ਗਾ, ਪਰ ਅੱਜ ਵੀ ਸਾਡੇ ਨਾਲ ਇੱਥੇ ਗੈਰ ਬਰਾਬਰਤਾ ਹੋ ਰਹੀ ਹੈਗੀ। ਸਾਡੇ ਜਿਹੜਾ ਹੱਕਾਂ ਦੇ ਉੱਪਰ ਡਾਕੇ ਮਾਰੇ ਜਾ ਰਹੇ ਆ, ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਉਸ ਕਰਕੇ ਜਿਹੜਾ ਅੱਜ ਅਸੀਂ ਸਖਤ ਸ਼ਬਦਾਂ ਵਿੱਚ ਇਹਦਾ ਜਿਹੜਾ ਇਸ ਮੰਗ ਪੱਤਰ ਨੂੰ ਜਿਹੜਾ ਦੇਣ ਤੋਂ ਰੋਕਣਾ ਜਾਂ ਸਾਨੂੰ ਅੱਗੇ ਜਾਣ ਤੋਂ ਰੋਕਣਾ, ਕਿਉਂਕਿ DC ਦਫ਼ਤਰ ਦੇ ਵਿੱਚ ਜਾਣ ਦਾ ਜਿਹੜਾ ਪ੍ਰੋਗਰਾਮ ਆ, ਉਹ ਅਸੀਂ ਕਹਿ ਸਕਦੇ ਹਾਂ ਵੀ ਪੰਜ ਬੰਦੇ ਜਾ ਸਕਦੇ ਆ, ਪਰ ਬਾਹਰ ਹੀ ਜਿਹੜਾ ਇੱਕ 20-22 ਬੰਦਿਆਂ ਨੂੰ ਰੋਕਣਾ ਜਿਹੜਾ ਇੱਕ ਸੰਵਿਧਾਨ ਦੇ ਜਿਹੜਾ ਮੁਤਾਬਕ ਆ, ਬਹੁਤ ਵੱਡਾ ਜਿਹੜਾ ਸਾਡੇ ਸਮਾਜ ਨਾਲ ਜਿਹੜਾ ਧੱਕਾ ਗਾ ਤੇ ਸਾਡੇ ਅਨੁਸੂਚਿਤ ਜਾਤੀ ਦੇ ਨਾਲ, ਦਲਿਤ ਸਮਾਜ ਦੇ ਲੋਕਾਂ ਨਾਲ ਧੱਕਾ। ਇਸ ਖਿਲਾਫ ਅਸੀਂ ਜ਼ਬਰਦਸਤ ਜਿਹੜਾ ਸੰਘਰਸ਼ ਵਿੱਢਾਂਗੇ।